Corona ਮੁੜ ਤੋਂ ਭਾਰਤ ਨੂੰ ਡਰਾਉਣ ਲੱਗਿਆ ਹੈ, ਕਿਉਂਕਿ ਮੁਲਕ ਦੇ ਵਿੱਚ Covid ਦੇ ਅੱਠ ਸੌ ਇਕਿਆਸੀ ਨਵੇਂ ਮਾਮਲੇ ਸਾਹਮਣੇ ਆਏ ਨੇ, ਜੋ ਦੋ ਸੌ ਸਤਾਈ ਦਿਨਾਂ ਦੇ ਸਭ ਤੋਂ ਵੱਧ ਨੇ। ਸਿਹਤ ਮੰਤਰਾਲੇ ਦੇ ਵੱਲੋਂ ਐਤਵਾਰ ਨੂੰ ਜਾਰੀ ਤਾਜ਼ਾ ਅੰਕੜਿਆਂ ਦੇ ਮੁਤਾਬਿਕ ਐਕਟਿਵ ਕੇਸ ਵੀ ਵੱਧ ਕੇ ਚਾਰ ਹਜ਼ਾਰ ਤਿੰਨ ਸੌ ਨੌਂ ਹੋ ਗਏ ਨੇ। ਸਵੇਰੇ ਅੱਠ ਵਜੇ ਅਪਡੇਟ ਕੀਤਾ ਗਿਆ। ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਿਕ ਚੌਵੀ ਘੰਟਿਆਂ ਦੇ ਦੌਰਾਨ Covid ਕਰਕੇ ਕੇਰਲ, ਕਰਨਾਟਕ ਅਤੇ ਬਿਹਾਰ 'ਚ ਇੱਕ ਇੱਕ ਵਿਅਕਤੀ ਦੀ ਮੌਤ ਹੋਈ ਹੈ। ਇਸ ਤੋਂ ਪਹਿਲਾਂ ਉੱਨੀ ਮਈ ਨੂੰ Corona ਦੇ ਅੱਠ ਸੌ ਪੈਂਹਠ ਨਵੇਂ ਕੇਸ ਦਰਜ ਕੀਤੇ ਗਏ ਸਨ। ਪੰਜ ਦਸੰਬਰ ਤੱਕ Covid ਮਰੀਜ਼ਾਂ 'ਚ ਕਮੀ ਦੇਖੀ ਗਈ ਸੀ। ਹਾਲਾਂਕਿ ਨਵੇਂ ਵੇਰੀਐਂਟ ਦੇ ਸਾਹਮਣੇ ਆਉਣ ਅਤੇ ਠੰਡ ਦੇ ਕਰਕੇ Covid ਦੇ ਨਵੇਂ ਮਾਮਲਿਆਂ 'ਚ ਵਾਧਾ ਹੋਇਆ ਹੈ। Covid ਜਦੋਂ ਸਿਖਰ ਤੇ ਸੀ, ਉਸ ਵਕਤ ਰੋਜ਼ਾਨਾ ਲੱਖਾਂ ਲੋਕ Corona ਪੋਜ਼ਿਟਿਵ ਹੁੰਦੇ ਸਨ। ਦੋ ਹਜ਼ਾਰ ਵੀਹ ਦੇ ਵਿੱਚ Corona ਦੀ ਸ਼ੁਰੂਆਤ ਤੋਂ ਲੈ ਕੇ ਲਗਭਗ ਚਾਰ ਸਾਲ ਤੱਕ ਦੇਸ਼ ਭਰ ਦੇ ਵਿੱਚ ਚਾਰ ਕਰੋੜ ਪੰਜ ਲੱਖ ਤੋਂ ਵੱਧ ਲੋਕ ਪੋਜ਼ਿਟਿਵ ਹੋਏ ਅਤੇ ਪੰਜ ਲੱਖ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ। ਸਿਹਤ ਮੰਤਰਾਲੇ ਦੇ ਮੁਤਾਬਿਕ ਬਿਮਾਰੀ ਤੋਂ ਠੀਕ ਹੋਣ ਵਾਲੇ ਲੋਕਾਂ ਦੀ ਗਿਣਤੀ ਚਾਰ ਕਰੋੜ ਤੋਂ ਵੱਧ ਹੈ ਅਤੇ ਰਿਕਵਰੀ ਦਰ ਅਠਾਨਵੇਂ ਦਸ਼ਮਲਵ ਇਕਿਆਸੀ ਫੀਸਦ ਹੈ। ਮੰਤਰਾਲੇ ਨੇ ਦੱਸਿਆ ਕਿ ਦੇਸ਼ ਦੇ ਵਿੱਚ ਹੁਣ ਤੱਕ Covid ਟੀਕਿਆਂ ਦੀ ਦੋ ਸੌ ਵੀਹ ਕਰੋੜ ਖੁਰਾਕ ਦਿੱਤੀ ਜਾ ਚੁੱਕੀ ਹੈ। ਮਾਹਿਰ ਮੰਨਦੇ ਨੇ ਕਿ ਘਬਰਾਉਣ ਦੀ ਗੱਲ ਨਹੀਂ ਹੈ, ਪਰ ਇਹਤਿਆਤ ਜ਼ਰੂਰ ਵਰਤਣਾ ਚਾਹੀਦਾ ਹੈ। ਲਾਪਰਵਾਹੀ ਮਹਿੰਗੀ ਵੀ ਪੈ ਸਕਦੀ ਹੈ।